ਪਿਛਲੇ ਦਿਨੀਂ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਸੀਐਮ ਭਗਵੰਤ ਮਾਨ ਦਾ ਦੌਰਾ ਸੀ ਤੇ ਜਿਸ ਦੌਰੇ ਦੇ ਦੌਰਾਨ ਉਸਨੇ ਆਪਣੇ ਹੀ ਵਰਕਰ ਤੇ ਆਪਣੇ ਹੀ ਚਹੇਤੇ ਜਿਹੜੇ ਅੱਗੇ ਗੱਲਬਾਤ ਕਰਨ ਲਈ ਰੱਖੇ ਸੀਗੇ, ਬੜੀ ਵੱਡੀ ਚਰਚਾ ਛਿੜੀ ਹੋਈ ਹੈ। ਫੇਸਬੁੱਕ ਤੇ ਬੜੇ ਵੱਡੇ ਵੱਡੇ ਵਿਦਵਾਨ ਇਹ ਪੋਸਟਾਂ ਸ਼ੇਅਰ ਕਰ ਰਹੇ ਨੇ। ਸੋ ਤਸਵੀਰਾਂ ਕਿਤੇ ਨਾ ਕਿਤੇ ਤੁਸੀਂ ਵੀ ਇਹ ਦੇਖੀਆਂ ਹੋਣੀਆਂ, ਜੋ ਨਾਲ ਤਸਵੀਰਾਂ ਤੁਹਾਡੇ ਜੋ ਮੇਰੀ ਵੀਡੀਓ ਦੇ ਨਾਲ ਮੈਂਸ਼ਨ ਕੀਤੀਆਂ ਹੋਈਆਂ ਨੇ, ਦੇਖ ਸਕਦੇ ਹੋ। ਪਰ ਜੋ ਸੱਚਾਈ ਹੈਗੀ ਹੈ, ਕੁਝ ਹੋਰ ਹੀ ਸੱਚਾਈ ਹੈਗੀ ਹੈ ਕਿ ਜਿਹੜਾ ਭਗਵੰਤ ਮਾਨ ਨੇ ਆਪਣੇ ਬੰਦੇ ਅੱਗੇ ਖੜ੍ਹੇ ਕਰਤੇ, ਉਹੀ ਗੱਲਬਾਤ ਕਰ ਰਹੇ ਨੇ, ਹੋਰ ਕਿਸੇ ਆਮ ਇਨਸਾਨ ਨੂੰ ਅੱਗੇ ਜਾਣ ਹੀ ਨਹੀਂ ਦਿੱਤਾ ਗਿਆ। ਬਿਲਕੁਲ ਪ੍ਰੋਟੋਕਾਲ ਤਾਂ ਅਜਿਹਾ ਹੀ ਹੁੰਦਾ ਹੈ, ਪਰ ਜੋ ਇਸ ਤਸਵੀਰ ਦੀ ਹਕੀਕਤ ਹੈਗੀ, ਤਸਵੀਰ ਦੀ ਹਕੀਕਤ ਕੁਝ ਹੋਰ ਹੈਗੀ ਹੈ। ਇਹ ਤਸਵੀਰ ਮਨਜੀਤ ਕੌਰ ਪਤਨੀ ਸ਼ਬੇਗ ਸਿੰਘ ਦੀ ਦੱਸੀ ਜਾ ਰਹੀ ਹੈ, ਜਿਨ੍ਹਾਂ ਦਾ ਪਿੰਡ ਖਾਨਕੇ, ਜੋ ਬਿਲਕੁਲ ਇਸ ਹੜ੍ਹ ਦਰਿਆਈ ਖੇਤਰ ਦੇ ਨਾਲ ਸੰਬੰਧਿਤ ਹੈਗਾ, ਹੜ੍ਹ ਦੀ ਮਾਰ ਦੇ ਹੇਠਾਂ ਹੈਗਾ। ਕੁਝ ਜਿਹੜਾ ਰਕਬਾ ਬੜੇ ਵੱਡੇ ਪੱਧਰ ਤੇ ਜੇ ਕਹਿ ਸਕਦੇ ਹਾਂ ਕਿ ਜਿਹੜਾ ਇਹਨਾਂ ਦਾ ਵੀ ਜਿਹੜਾ ਇਹਨਾਂ ਦੁੱਖ ਤਕਲੀਫਾਂ ਦੇ ਵਿੱਚੋਂ ਹੋ ਕੇ ਜਿਹੜਾ ਗੁਜ਼ਰਿਆ ਤੇ ਅੱਜ ਬੇਸ਼ੱਕ ਇਹ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਰਹੇ ਨੇ। ਸੋ ਜਿਹੜੀ ਗੱਲਬਾਤ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ, ਉਹ ਸ਼ਾਇਦ ਤੁਸੀਂ ਨਹੀਂ ਜਾਣਦੇ। ਤੁਸੀਂ ਸਿਰਫ ਇਹੀ ਜਾਣਦੇ ਹੋ ਕਿ ਕਾਪੀ ਕੀਤਾ ਟਾਈਟਲ ਤੇ ਫੋਟੋ ਸੇਵ ਕੀਤੀ ਤੇ ਦੁਬਾਰਾ ਫਿਰ ਚੇਪ ਦਿੱਤੀ, ਫੇਸਬੁੱਕ ਤੇ ਸ਼ੇਅਰ ਕਰ ਦਿੱਤੀ। ਅਸਲ ਸੱਚਾਈ ਇਹ ਹੈ ਕਿ ਜਿਸ ਜਗ੍ਹਾ ਤੇ ਮੈਂ ਮੌਜੂਦ ਹੈਗਾ, ਬਿਲਕੁਲ ਹਰੀਕਾ ਹੈਡ ਤੋਂ 5-7 ਕਿਲੋਮੀਟਰ ਦੇ ਅੱਗੇ ਜਿਹੜਾ ਹੈ ਤੁਸੀਂ ਬੰਨ੍ਹ ਮੌਜੂਦ ਹੈਗਾ। ਇਸ ਇਲਾਕੇ ਤੋਂ ਲੈ ਕੇ ਬੇਸ਼ੱਕ ਜੇਕਰ ਪਿਛਲੇ ਏਰੀਏ ਦੀ ਗੱਲ ਕਰੀਏ, ਮਖੂ ਮੰਡ ਏਰੀਆ ਜਾਂ ਸੁਲਤਾਨਪੁਰ ਵਾਲੀ ਸਾਈਡ, ਬਹੁਤ ਸਾਰਾ ਜਿਹੜਾ ਏਰੀਆ ਫਿਰੋਜ਼ਪੁਰ ਤੋਂ ਅੱਗੇ ਫਾਜ਼ਿਲਕਾ ਜ਼ਿਲ੍ਹਾ, ਦੋ ਜ਼ਿਲ੍ਹੇ ਬਣ ਗਏ। ਬੜੀ ਵੱਡੀ ਤਾਦਾਦ ਦੇ ਵਿੱਚ ਜਿਹੜੀ ਰਾਇਸਕ ਸਮਾਜ ਨਾਲ ਸੰਬੰਧਿਤ ਜਿਹੜੇ ਲੋਕ ਹੈਗੇ ਨੇ, ਇਸ ਹੜ੍ਹ ਦੀ ਮਾਰ ਹੇਠਾਂ ਹੈਗੇ ਨੇ। ਸੋ ਬੇਸ਼ੱਕ ਜਿਹੜਾ ਮਨਜੀਤ ਕੌਰ ਨੇ ਇਹ ਆਵਾਜ਼ ਬੁਲੰਦ ਕੀਤੀ ਹੈ ਕਿ ਸਾਡੇ ਲੋਕ ਅੱਜ ਤਰਾਹੇ ਤਰਾਹੇ ਰੋ ਰਹੇ ਨੇ, ਤਰਾਸ ਰਹੇ ਨੇ, ਉਹਨਾਂ ਤੱਕ ਜਿਹੜੀ ਲੋੜਵੰਦ ਹੈਗੀ ਰਸਦ ਪਹੁੰਚਾਈ ਜਾਵੇ, ਉਹਨਾਂ ਦੀ ਜਿਹੜੀ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਜਿਹੜਾ ਬਾਂਹ ਫੜੀ ਜਾਵੇ, ਕਿਉਂਕਿ ਇਹ ਬਾਰਡਰ ਪੱਟੀ ਦੇ ਨਾਲ ਬਹੁਤ ਸਾਰੀਆਂ ਅਜਿਹੀਆਂ ਜ਼ਮੀਨਾਂ ਹੈਗੀਆਂ ਨੇ ਜੋ ਕੱਚੀਆਂ ਜ਼ਮੀਨਾਂ ਹੈਗੀਆਂ ਨੇ। ਉਹ ਬੇਸ਼ੱਕ ਜੇਕਰ ਉਹਨਾਂ ਦਾ ਕਹਿਣਾ ਹੈਗਾ ਕਿ ਅਸੀਂ ਉਹ ਆਵਾਜ਼ ਬੁਲੰਦ ਕੀਤੀ, ਪਰ ਕਿਤੇ ਨਾ ਕਿਤੇ ਉੱਚੀ ਆਵਾਜ਼ ਦੇ ਵਿੱਚ ਉਹ ਆਵਾਜ਼ ਜ਼ਰੂਰ ਸੀਐਮ ਭਗਵੰਤ ਮਾਨ ਤੱਕ ਪਹੁੰਚਦੀ ਕੀਤੀ ਗਈ ਹੈ, ਕਿਉਂਕਿ ਜਿਹੜੇ ਅਜਿਹੇ ਲੋਕ ਹੈਗੇ ਨੇ ਜੋ ਕੱਚੀਆਂ ਜ਼ਮੀਨਾਂ ਨਾਲ ਸੰਬੰਧਿਤ ਹੈਗੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਮੁਆਵਜ਼ਾ ਨਹੀਂ ਮਿਲਦਾ, ਕੋਈ ਮਦਦ ਨਹੀਂ ਮਿਲਦੀ। ਉਹ ਆਵਾਜ਼ ਬੁਲੰਦ ਕੀਤੀ ਗਈ ਹੈ, ਨਾ ਕਿ ਕੋਈ ਕਿਸੇ ਤਰ੍ਹਾਂ ਦਾ ਸ਼ੋਸ਼ਾਬਾਜ਼ਾ ਕੀਤਾ ਗਿਆ ਹੈ। ਜੇਕਰ ਅਸੀਂ ਉਹਨਾਂ ਦੀ ਛਵੀ ਨੂੰ ਦੇਖਦੇ ਹਾਂ ਤੇ ਬਿਲਕੁਲ ਨੋਰਮਲ ਇਨਸਾਨ ਨੇ, ਕੋਈ ਉਹ ਕਹਿ ਸਕਦੇ ਸ਼ਸ਼ੋ ਪੰਜੋ ਵਿੱਚ ਪੈਣ ਵਾਲੇ, ਵਾਹ ਵਾਹ ਖੱਟਣ ਵਾਲੇ ਇਨਸਾਨ ਨਹੀਂ ਹੈਗੇ। ਸ਼ਬੇਗ ਸਿੰਘ ਬਹੁਤ ਲੰਮੇ ਸਮੇਂ ਤੋਂ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਨਾਲ, ਪੰਜਾਬ ਸਰਕਾਰ ਦੇ ਨਾਲ ਕੰਮ ਕਰ ਰਹੇ ਨੇ। ਸੋ ਤਸਵੀਰਾਂ, ਇਹੀ ਸਾਡਾ ਫਰਜ਼ ਬਣਦਾ ਹੈ ਕਿ ਉਹਨਾਂ ਨੇ ਸਾਡੇ ਸਮਾਜ ਦੀ ਆਵਾਜ਼ ਚੱਕੀ ਹੈ, ਸਮਾਜ ਦਾ ਦੁੱਖ ਜਿਹੜਾ ਸੀਐਮ ਭਗਵੰਤ ਮਾਨ ਅੱਗੇ ਰੱਖਿਆ ਹੈ, ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ, ਕਿਉਂਕਿ ਸਾਡਾ ਮੁੱਖ ਮਕਸਦ ਹੈ ਜਿਹੜਾ ਆਪਣੇ ਲੋਕਾਂ ਦੀ ਆਵਾਜ਼ ਬੁਲੰਦ ਕਰਨਾ, ਕਿਉਂਕਿ ਹੋਰ ਵੀ ਬਹੁਤ ਸਾਰੇ ਲੋਕ ਹੈਗੇ ਨੇ ਜਿਨ੍ਹਾਂ ਦੀ ਇਸ ਬਾਰਡਰ ਪੱਟੀ ਦੇ ਨਾਲ ਜ਼ਮੀਨਾਂ ਕੱਚੀਆਂ ਨੇ ਤੇ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ, ਉਹ ਮੁਆਵਜ਼ੇ ਤੋਂ ਵਾਂਝੇ ਰਹਿ ਜਾਂਦੇ ਨੇ। ਸੋ ਉਹਨਾਂ ਦਾ ਦੁੱਖ ਤਕਲੀਫ ਅੱਗੇ ਰੱਖਿਆ ਗਿਆ ਕੱਚੀਆਂ ਜ਼ਮੀਨਾਂ ਨੂੰ ਲੈ ਕੇ, ਮਦਦ ਨੂੰ ਲੈ ਕੇ। ਵੱਧ ਤੋਂ ਵੱਧ ਤਸਵੀਰਾਂ ਸ਼ੇਅਰ ਕਰਨਾ ਸਾਡਾ ਫਰਜ਼ ਹੈ, ਤਸਵੀਰਾਂ ਸ਼ੇਅਰ ਕਰਕੇ ਉਹ ਫਰਜ਼ ਜ਼ਰੂਰ ਨਿਭਾਉਣਾ। ਧੰਨਵਾਦ।